ਸਭ ਤੋਂ ਪਹਿਲਾਂ ਜੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਮਹੱਤਵਪੂਰਨ ਦਿਨ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਪੁਰਬ, ਸਰਕਾਰੀ ਛੁੱਟੀ ਹੈ, ਲੇਕਿਨ ਛੁੱਟੀ ਵਾਲੇ ਦਿਨ ਵੀ ਆਮ ਆਦਮੀ ਪਾਰਟੀ ਦੀ ਬਦਲਾਖੋਰੀ ਨਹੀਂ ਜਾ ਰਹੀ। ਕੱਲ੍ਹ ਵਿਧਾਨ ਸਭਾ ਵਿੱਚ ਖਹਿਰੇ ਨੂੰ ਨਹੀਂ ਬੋਲਣ ਦਿੰਦਾ, ਕੋਈ ਪਰਵਾਹ ਨਹੀਂ, ਚੱਲਦਾ ਕੰਮ। ਲੇਕਿਨ ਘੱਟੋ ਘੱਟ ਪੁਲਿਸ ਦਾ ਦੁਰਉਪਯੋਗ ਕਰਕੇ ਇਸ ਲੈਵਲ ਤੇ ਮਤ ਜਾਓ ਕਿ ਗੁਰੂ ਤੇਗ ਬਹਾਦਰ ਸਾਹਿਬ ਵਰਗੇ ਦੇ ਸ਼ਹਾਦਤ ਦੇ ਪਵਿੱਤਰ ਦਿਹਾੜੇ ਆ ਸਾਰੇ ਹਲਕਾ ਭੁਲੱਥ ਦੇ ਲੋਕਾਂ ਨੂੰ, ਆ ਨਿਗਾਹ ਘੁਮਾਇਓ ਮਾੜੇ ਜਿਹੇ, ਸਾਰੇ ਬੜੇ ਜੁਝਾਰੂ ਲੋਕ ਨੇ, ਜ਼ਿੰਮੇਵਾਰ ਬੰਦੇ ਇੱਥੇ ਮੇਰੇ ਨਾਲ ਇਸ ਇਕੱਠ ਵਿੱਚ ਖੜੇ ਨੇ। ਇਹਨਾਂ ਸਾਰਿਆਂ ਨੂੰ, ਕਰਨ ਜਲਦੀ ਕਰੋ ਯਾਰ, ਇਹਨਾਂ ਸਾਰਿਆਂ ਨੂੰ ਖੜਾ ਕੀਤਾ ਅੱਜ ਇੱਥੇ ਜੁਡੀਸ਼ੀਅਲ ਕੋਰਟ ਕੰਪਲੈਕਸ ਕਪੂਰਥਲਾ ਵਿੱਚ ਜੀ। ਕਿਉਂ ਖੜੇ ਹਾਂ ਅਸੀਂ? ਕਿਉਂਕਿ ਸਾਡੇ ਹਲਕਾ ਭੁਲੱਥ ਦੇ ਸੱਤ ਬੰਦਿਆਂ ਦੇ ਉੱਤੇ, ਜਿਨ੍ਹਾਂ ਚੋਂ ਦੋ ਵਿਅਕਤੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨਾਲ ਜੁੜੇ ਹੋਏ ਨੇ, ਹੈ ਉਹ ਮੇਰੇ ਵੀ ਮਿੱਤਰ ਅਜ਼ੀਜ਼ ਨੇ, ਸਾਡੇ ਛੋਟੇ ਭਰਾ ਨੇ, ਨਿਰਮਲ ਸਿੰਘ ਔਰ ਨਾਲ ਸਰਬਜੀਤ ਸਿੰਘ ਸੋਨੂ ਮੰਡ, ਔਰ ਨਾਲ ਮੇਰੇ ਕਾਂਗਰਸ ਪਾਰਟੀ ਦਾ ਇੱਕ ਬਹੁਤ ਸਿਰਕੱਢ ਲੀਡਰ ਆ, ਮਾਰਕੀਟ ਕਮੇਟੀ ਦਾ ਚੇਅਰਮੈਨ ਰਿਹਾ ਸਰਦਾਰ ਰਿਸ਼ਪਾਲ ਸਿੰਘ ਬੱਚਾ ਜੀ ਵੀ। ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਕਹਾਂ, ਸਾਡੇ ਇਲਾਕੇ ਦੇ ਲਗਭਗ ਵੱਡੇ ਕਾਰੋਬਾਰੀਆਂ ਵਪਾਰੀਆਂ ਚੋਂ ਆ, ਆੜਤ ਵੀ ਆ, ਮੈਰਿਜ ਪੈਲੇਸ ਵੀ ਆ, ਕੱਪੜੇ ਦਾ ਕੰਮ ਆ ਤੇ ਬਹੁਤ ਵੱਡੇ ਸਮਾਜ ਸੇਵੀ ਆ। ਤੇ ਚਾਰ ਸਾਡੇ ਸਪੋਰਟਰਸ, ਚੱਕੋਕੀ ਪਿੰਡ ਆ ਢਿਲਵਾਂ ਵਿੱਚ, ਸੱਤ ਬੰਦਿਆਂ ਦੇ ਖਿਲਾਫ ਕੀ ਪਰਚਾ ਦਰਜ ਕੀਤਾ ਜੀ? ਅਖੇ ਜਿਹੜਾ ਇਹਨਾਂ ਨੇ ਜਦੋਂ ਹੜ੍ਹ ਆਏ ਪੰਜਾਬ ਦੇ ਵਿੱਚ ਅੱਜ ਤੋਂ 3-4 ਮਹੀਨੇ ਪਹਿਲਾਂ, ਜਿਹੜਾ ਹੜ੍ਹਾਂ ਦੇ ਵਿੱਚ ਸਮਾਨ ਸੀਗਾ, ਇਹਨਾਂ ਨੇ ਸਰਕਾਰੀ ਸਮਾਨ ਚੋਰੀ ਕਰ ਲਿਆ ਜੀ। ਔਰ BNS ਦਾ ਸੈਕਸ਼ਨ 305A ਚੋਰੀ ਦਾ ਸੈਕਸ਼ਨ ਔਰ ਸਾਡੇ ਉਹਨਾਂ ਤੇ ਲਾਇਆ ਜਿਹੜੇ ਸਭ ਤੋਂ ਵੱਡੇ ਅਗਾਂਹ ਹੋ ਕੇ ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ। ਸਭ ਤੋਂ ਮੋਹਰੇ ਹੋ ਕੇ ਜਿਹੜਾ ਨਿਰਮਲ ਸਿੰਘ ਬਾਜਵਾ, ਪਿੰਡ ਬ੍ਰਹਮਵਾਲ ਦੇ ਸਾਰੇ ਖੜੇ ਨੇ, ਬ੍ਰਹਮਵਾਲ ਦੀ ਸੰਗਤ ਵੀ ਖੜੀ ਆ, ਹੋਰ ਨਡਾਲੇ ਦੇ ਵੀ ਸਾਡੇ ਨਾਲ ਖੜੇ ਨੇ। ਸਭ ਤੋਂ ਵੱਧ ਮੋਹਰੇ ਹੋ ਕੇ ਨਿਰਮਲ ਸਿੰਘ ਬਾਜਵਾ ਨੇ ਹੜ੍ਹ ਪੀੜਤਾਂ ਦੀ, ਮੇਰਾ ਖਿਆਲ ਦਿਨ ਰਾਤ ਸੁੱਤਾ ਹੀ ਉੱਥੇ ਮੰਡ ਵਿੱਚ ਜਾ ਕੇ ਦਰਿਆ ਦੇ ਵਿੱਚ ਜੀ। ਔਰ ਉਹਨਾਂ ਦੇ ਕਹਿਣ ਦੇ ਉੱਤੇ ਬਹੁਤ ਪੰਜਾਬ ਚੋਂ ਸਾਡੇ ਇਸ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜਿਹੜੇ ਪ੍ਰਧਾਨ ਨੇ ਸਰਦਾਰ ਜਸਬੀਰ ਸਿੰਘ, ਲਿੱਟਾਂ ਪਿੰਡ ਆ ਉਹਨਾਂ ਦਾ, ਮੇਰੇ ਗੁਆਂਢੀ ਨੇ, ਮੇਰੇ ਪਿਤਾ ਜੀ ਦੇ ਸਾਡੇ ਪੁਰਾਣੇ ਦੋਸਤ ਨੇ। ਉਹਨਾਂ ਸਾਰਿਆਂ ਨੇ ਮਿਲ ਕੇ ਸਾਰੇ ਪੰਜਾਬ ਚੋਂ ਰਾਸ਼ੀ ਮੰਗਾਈ, ਟਰਾਲੀਆਂ ਦੀਆਂ ਟਰਾਲੀਆਂ ਆਈਆਂ ਤੇ ਪਿੰਡਾਂ ਦੇ ਵਿੱਚ ਜਾ ਕੇ ਮੰਡ ਖੇਤਰ, ਕਿਉਂਕਿ ਸਾਡਾ ਦਰਿਆ ਬਿਆਸ ਦੇ ਨਾਲ ਲੱਗਦਾ, ਉਹਨਾਂ ਨੂੰ ਅਸੀਂ ਆਪਣੇ ਕੋਲੋਂ ਸਮਾਨ। ਔਰ ਜਿਹੜਾ ਰਿਸ਼ਪਾਲ ਸਿੰਘ ਬੱਚਾ ਜੀ ਵੀ ਤੇ ਪਰਚਾ ਦਰਜ ਹੋਇਆ ਨਾ, ਘੱਟੋ ਘੱਟ 10 ਲੱਖ ਰੁਪਏ ਦਾ ਰਿਲੀਫ ਮਟੀਰੀਅਲ ਪ੍ਰੋਵਾਈਡ ਕੀਤਾ ਰਿਸ਼ਪਾਲ ਸਿੰਘ ਬੱਚਾ ਜੀ ਵੀ ਨੇ, ਪਸ਼ੂਆਂ ਵਾਸਤੇ, ਗਰੀਬਾਂ ਦੇ ਰਾਸ਼ਨ ਵਾਸਤੇ। ਆ ਹੁਣੇ ਹੀ ਤਾਜ਼ਾ ਲੱਖ ਰੁਪਇਆ ਉਹਨਾਂ ਨੇ ਮੇਰੇ ਨਾਲ ਜਾ ਕੇ ਮੰਡ ਵਿੱਚ ਜਿਹੜਾ ਕਣਕ ਦਾ ਬੀਜ ਸੀਗਾ, ਉਹ ਰਿਸ਼ਪਾਲ ਸਿੰਘ ਬੱਚਾ ਜੀ ਵੀ ਉਹਨਾਂ ਦੀ ਅਲ ਤਾਂ ਪਈ, ਉਹਨਾਂ ਦਾ ਪਰਿਵਾਰ, ਪਿਤਾ ਜੀ ਕਹਿੰਦੇ ਜਿਹੜਾ ਆਉਂਦਾ ਸੀ ਉਹਨਾਂ ਕਹਿੰਦੇ ਤੇਰੇ ਬੱਚੇ ਜੀਣ।
ਐਡੇ ਵਧੀਆ ਆਦਮੀ ਨੇ, ਉਹਨਾਂ ਤੇ ਵੀ ਚੋਰੀ ਦਾ ਪਰਚਾ ਯਾਰੋ। ਔਰ ਕਰਵਾਇਆ ਕਿਹਨਾਂ ਨੇ ਆ? ਜਿਹੜੇ ਬੁਖਲਾਏ ਹੋਏ ਨੇ, ਜਿਨ੍ਹਾਂ ਦੀ ਕੋਈ ਆਧਾਰ ਨਹੀਂਗਾ, ਜਿਨ੍ਹਾਂ ਦੀਆਂ ਜ਼ਮਾਨਤਾਂ ਦੋ ਵਾਰ ਜ਼ਬਤ ਹੋ ਗਈਆਂ, ਮੈਂ ਨਾਮ ਲੈਣਾ ਵੀ ਮੁਨਾਸਬ ਨਹੀਂ ਸਮਝਦਾ, ਜਿਹਨੂੰ ਨਾ ਕੋਈ ਤਮੀਜ਼ ਆ ਗੱਲ ਕਰਨ ਦੀ, ਉਹਦੇ ਆਪਣੇ ਪਿਓ ਨੂੰ ਐਦਾਂ ਹੀ ਗਲਤ ਕੰਮ ਕਰਕੇ, ਕੁਦਰਤ ਤਾਂ ਇੱਥੇ ਹੀ ਆ, ਕਰਮਾਂ ਦਾ ਫਲ ਤਾਂ ਇੱਥੇ ਮਿਲ ਜਾਣਾ। ਉਹ ਬਿਮਾਰ ਪਿਆ ਵਾ, ਦਿਮਾਗ ਉਹਦਾ ਕੰਮ ਨਹੀਂ ਕਰਦਾ ਅੱਜ, ਲੇਕਿਨ ਪਰਚੇ ਤੋਂ ਬਗੈਰ ਤਾਂ ਉਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਔਰ ਗੁਰੂ ਤੇਗ ਬਹਾਦਰ ਸਾਹਿਬ ਵਾਲੇ ਗੁਰਪੁਰਬ ਵਾਲੇ ਦਾ ਲੱਖ ਲਾਹਨਤ ਉਹ ਤੁਹਾਡੇ ਬੋਕਰ ਵਾਲਿਓ, ਉਹ ਲੱਖ ਲਾਹਨਤ ਭਗਵੰਤ ਮਾਨ ਤੇਰੀ ਪੁਲਿਸ ਤੇ। ਔਰ ਸਰਾਸਰ ਝੂਠਾ ਪਰਚਾ। ਅਖੇ ਜੀ ਜਿਹੜਾ ਇਹਨਾਂ ਨੇ ਇੱਕ ਗੋਦਾਮ ਬਣਾਇਆ ਸੀਗਾ, ਉਹਦੇ ਵਿੱਚ ਸਰਕਾਰੀ ਸਮਾਨ ਪਾਇਆ ਗਿਆ, ਸਰਕਾਰੀ ਸਮਾਨ ਐਵੇਂ ਹੀ ਇੱਕ ਪਹਿਲਾਂ ਅੱਜ ਤੋਂ 3-4 ਮਹੀਨੇ ਇੱਕ ਅਖੇ ਇੱਕ ਗੰਢ ਵਿੱਚ ਜੀਪੀਐਸ ਲੱਗੀ ਸੀ। ਕਿਸੇ ਯਾਰ ਪਸ਼ੂਆਂ ਨੂੰ ਅਚਾਰ ਦੇਣ ਵਾਲੀ ਕਿਸੇ ਗੰਢ ਵਿੱਚ ਜੀਪੀਐਸ ਲੱਗ ਸਕਦੀ ਹੈ? ਅਖੇ ਜੀ ਉਹਦੇ ਜੀਪੀਐਸ ਲੱਗੀ ਸੀ। ਉਹ ਗੰਢ ਫਿਰ ਨਡਾਲਿਓਂ ਤੁਰੀ, ਪਤਾ ਨਹੀਂ ਕਿੱਧਰ ਰਮੀਦੀ ਚਲੇ ਗਈ, ਫਿਰ ਰਮੀਦੀ ਤੋਂ ਘੁੰਮ ਕੇ ਪਤਾ ਨਹੀਂ ਕਿੱਥੇ ਚਲੀ ਗਈ, ਤੇ ਫਿਰ ਉਹ ਚਲੀ ਗਈ ਮੰਡ ਵਿੱਚ। ਤੇ ਜਿਹੜੇ ਲੋਕਾਂ ਨੇ ਸਮਾਨ ਵੰਡਿਆ ਜੀ, ਇਹ ਸਰਕਾਰੀ ਸਮਾਨ ਹੀ ਵੰਡਿਆ ਜਾ ਰਿਹਾ ਸੀਗਾ। ਸਰਕਾਰੀ ਸਮਾਨ ਤਾਂ ਤੁਹਾਡਾ ਹੁਣ ਵੀ ਨਹੀਂ ਲੈ ਕੇ ਰਾਜੀ ਕੋਈ। ਤੁਹਾਡਾ ਨਾ ਤੁਸੀਂ ਦਿੱਤਾ, ਨਾ ਹੜ੍ਹ ਪੀੜਤਾਂ ਨੂੰ ਅੱਜ ਤੱਕ ਜਿਹੜਾ ਹੈਗਾ ਉਹਨਾਂ ਨੂੰ 20,000 ਰੁਪਏ ਕਿੱਲੇ ਦਾ ਮੁਆਵਜ਼ਾ ਦਿੱਤਾ ਸੀਗਾ। ਉਹ ਇੱਕ ਦੋ ਪੈਸੇ ਲੋਕਾਂ ਨੂੰ ਦੇ ਕੇ ਤੇ ਬੱਲੇ ਬੱਲੇ ਕਰਾਈ ਜਾਂਦੇ, ਇਸ਼ਤਿਹਾਰ ਲਾ ਲਾ ਕੇ, ਜਿਵੇਂ ਸਾਰੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਰਾ ਪੰਜਾਬ, ਸਾਰੇ ਖੰਭੇ, ਸਾਰੀਆਂ ਗਲੀਆਂ ਕੂਚੀਆਂ ਭਰੀਆਂ ਪਈਆਂ। ਪਬਲਿਸਿਟੀ ਕਰਨ ਤੋਂ ਇਲਾਵਾ ਤੁਹਾਨੂੰ ਕੋਈ ਕੰਮ ਹੈ ਇਸ ਸਰਕਾਰ ਨੂੰ? ਲੇਕਿਨ ਮੈਨੂੰ ਬੜਾ ਅਫਸੋਸ ਹੋਇਆ, ਮੈਂ ਤਾਂ ਥੋੜ੍ਹਾ ਲੇਟ ਪਹੁੰਚਿਆ। ਇਹਨਾਂ ਨੇ ਪਹਿਲਾਂ ਸਾਰੇ ਗੈਰਤਮੰਦ ਬੰਦਿਆਂ ਨੇ ਪਹਿਲਾਂ ਧਰਨਾ ਦਿੱਤਾ ਜੀ ਸੁਭਾਨਪੁਰ ਦਾ ਜਿਹੜਾ ਨਡਾਲੇ ਦੀ ਚੌਂਕੀ ਆ ਸਾਡੇ, ਕਿਉਂਕਿ ਦੋ ਬੰਦੇ ਗ੍ਰਿਫਤਾਰ ਕੀਤੇ ਨੇ, ਪੰਜ ਬੰਦਿਆਂ ਨੂੰ ਇਹਨਾਂ ਨੇ ਨਾਮਜ਼ਦ ਕੀਤਾ, ਸੱਤਾਂ ਨੂੰ ਟੋਟਲ ਇਹਦੇ ਚ ਨਾਮਜ਼ਦ ਕੀਤਾ। ਉਹਨਾਂ ਦੇ ਪਿੱਛੇ ਸਾਰੇ ਜਿਹੜੇ ਪਤਵੰਤੇ ਸੱਜਣ ਤੁਸੀਂ ਦੇਖ ਰਹੇ, ਇਹਨਾਂ ਨੇ ਜਾ ਕੇ ਉੱਥੇ ਮੁਜ਼ਾਹਰਾ ਕੀਤਾ। ਪੁਲਿਸ ਨੇ ਉਹਨਾਂ ਨੂੰ ਫਿਰ ਲਿਆ ਕੇ ਇੱਥੇ ਜਿਹੜਾ ਹੈਗਾ ਜੱਜ ਸਾਹਿਬ ਦੇ ਪੇਸ਼ ਕੀਤਾ। ਹਲੇ ਅੰਦਰ ਸਾਡੇ ਬੰਦੇ ਦੋ ਅੰਦਰ ਜਿਹੜੇ ਨੇ, ਔਰ ਪੁਲਿਸ ਨੇ ਰਿਮਾਂਡ ਵੀ ਨਹੀਂ ਮੰਗਿਆ। ਫਿਰ ਚੋਰੀ ਕਾਹਦੀ ਹੋਈ ਜੀ? ਜੇ ਤੁਸੀਂ ਚੋਰੀ ਦਾ ਮਟੀਰੀਅਲ ਰਿਕਵਰ ਹੀ ਨਹੀਂ ਕਰਨਾ ਤੇ ਫਿਰ ਚੋਰੀ ਕਾਹਦੀ ਹੋਈ? ਕੋਈ ਰਿਮਾਂਡ ਨਹੀਂ ਮੰਗਿਆ, ਹੁਣ ਇਹਨਾਂ ਨੂੰ ਜੇਲ੍ਹ ਭੇਜ ਦੇਣ ਲੱਗੇ ਜੀ। ਬਸ ਕਿ ਕਿਸੇ ਤਰੀਕੇ ਨਾਲ ਬੋਕਰ ਦੀ ਪਿਆਸ ਬੁੱਝ ਜੇ ਬਦਲਾਖੋਰੀ ਦੀ। ਇਹਦੇ ਨਾਲੋਂ ਚੰਗਾ ਤੁਸੀਂ ਮੇਰੇ ਤੇ ਪਰਚੇ ਦਰਜ ਕਰ ਲਓ ਜਿਹੜੇ ਕਰਨੇ। ਰਹੇਗੀ ਤੁਹਾਡੀ ਕੋਈ ਪੰਜ ਤੁਸੀਂ ਪਹਿਲਾਂ ਕੀਤੇ ਆ, ਅਗਰ ਤੁਹਾਡੀ ਅੱਗ ਨਹੀਂ ਬੁਝੀ ਹੋਰ ਪਰਚੇ ਦਰਜ ਕਰ ਲਓ, ਮੈਂ ਤਿਆਰ ਬੈਠਾ। ਬਟ ਘੱਟੋ ਘੱਟ ਯਾਰ ਜਿਹੜੇ ਲੋਕ ਇਨਸਾਫ ਪਸੰਦ ਆ, ਉਹਦਾ ਨਿਰਮਲ ਸਿੰਘ ਦਾ ਬੇਟਾ ਖੜ੍ਹਾ ਮੇਰੇ ਲਾਗੇ ਆ, ਦੇਖੋ ਤੁਹਾਨੂੰ ਲੱਗਦਾ ਇਹ ਪਰਿਵਾਰ ਕੋਈ ਚੋਰਾਂ ਦਾ ਪਰਿਵਾਰ ਹੈ? ਸਾਰੇ ਇੱਕ ਤੋਂ ਇੱਕ ਗੁਰੂ ਦੇ ਫਲਸਫੇ 'ਚ ਯਕੀਨ ਕਰਨ ਵਾਲੇ ਬੰਦੇ ਨੇ, ਔਰ ਉਹਨਾਂ ਨੂੰ ਅੱਜ ਜਿਹੜਾ ਹੈ ਝੂਠੇ ਮੁਕੱਦਮੇ 'ਚ। ਮੈਂ ਸਾਰੀ ਦੁਨੀਆ 'ਚ ਬੈਠੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹ ਜਿਹੜੀ ਪਾਰਟੀ ਆ ਨਾ, ਇਹ ਰੱਜ ਕੇ ਐਂਟੀ ਸਿੱਖ ਆ। ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਤਾਂ ਆਪਾਂ ਨੂੰ ਇਸ਼ਤਿਹਾਰ ਤਾਂ ਲਾਤੇ ਨੇ, ਗੁਰੂ ਤੇਗ ਬਹਾਦਰ ਨੇ ਤਾਂ ਜ਼ੁਲਮ ਤੇ ਤਸ਼ੱਦਦ ਦੇ ਖਿਲਾਫ ਤਾਂ ਜਿਹੜੀ ਸੀ ਸ਼ਹਾਦਤ ਦਿੱਤੀ ਆ।
ਤੇ ਅੱਜ ਉੱਥੇ ਵਿਧਾਨ ਸਭਾ 'ਚ ਮੈਂ ਕਿਹਾ ਮੈਨੂੰ 2 ਮਿੰਟ ਦਾ ਟਾਈਮ ਦਿਓ, ਮੈਂ ਤੁਹਾਨੂੰ ਦੱਸਦਾ। ਗੁਰੂ ਤੇਗ ਬਹਾਦਰ ਸਾਹਿਬ ਦਾ ਫਲਸਫਾ ਸੀਗਾ ਕਿ ਉਹ ਮਨੁੱਖੀ ਅਧਿਕਾਰਾਂ ਦੀ ਸਭ ਤੋਂ ਵੱਡੇ ਪੈਰੋਕਾਰ ਸੀ ਉਸ ਸਦੀ ਦੇ, ਤੇ ਉਹਨਾਂ ਨੇ ਤਸ਼ੱਦਦ ਤੇ ਜ਼ੁਲਮ ਦੇ ਖਿਲਾਫ ਆਪਣੀ ਸ਼ਹਾਦਤ ਦਿੱਤੀ। ਤੇ ਤੁਸੀਂ ਦੱਸੋ ਮੈਨੂੰ, ਪੰਜਾਬ ਦੇ ਵਿੱਚ ਕੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਨੂੰ ਲਾਗੂ ਕੀਤਾ ਕਿ ਉਹਦੇ ਉਲਟ ਚੱਲ ਰਹੇ ਹੋ? 100% ਉਲਟ ਚੱਲ ਰਹੇ ਨੇ। ਅੱਜ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਹੈ, ਨਿਰਦੋਸ਼ ਲੋਕਾਂ ਨੂੰ ਮਾਰਿਆ ਜਾਂਦਾ। ਅੱਜ ਪੰਜਾਬ ਦੇ ਵਿੱਚ NSA ਲਾ ਕੇ ਸਾਡੇ ਨੌਜਵਾਨਾਂ ਨੂੰ ਦੂਜੇ ਸੂਬਿਆਂ 'ਚ ਭੇਜਿਆ ਹੋਇਆ। ਅੱਜ ਪੰਜਾਬ ਦੇ ਵਿੱਚ ਜਿਹੜਾ ਪੰਜਾਬ 'ਚੋਂ ਮਾੜੀ ਜਿਹੀ ਕੋਈ ਵਿਰੋਧ ਕਰਦਾ, ਉਹਦੇ ਤੇ ਝੂਠੇ ਪਰਚੇ, ਜੇਲ੍ਹਾਂ, ਕੁੱਟ ਮਾਰ, ਮਲਟੀਪਲ ਕੇਸਸ, ਆਪੋਜੀਸ਼ਨ 'ਚ ਕੋਈ ਬੋਲਦਾ ਉਹਦੇ ਤੇ ਪਰਚੇ। ਔਰ ਇਹ ਪਰਚਿਆਂ ਦੀ ਪੋਲਿਟਿਕਸ ਅੱਜ 13,000 ਪਿੰਡਾਂ ਤੱਕ, ਗਲੀਆਂ ਕੂਚਿਆਂ ਤੱਕ, ਥੱਲੇ ਤੱਕ ਲੈ ਆਏ ਨੇ। ਬਹੁਤ ਜ਼ਿਆਦਾ ਦੁੱਖ ਹੋਇਆ ਮੈਨੂੰ। ਮੈਂ ਚੰਡੀਗੜ੍ਹ, ਕਿਉਂਕਿ ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਅਨੰਦਪੁਰ ਸਾਹਿਬ ਰਾਤ ਖਤਮ ਹੋਇਆ, ਸ਼ਾਮੀਂ ਮੈਂ ਸਿੱਧਾ ਆਪਣੇ ਚੰਡੀਗੜ੍ਹ ਗਿਆ ਤੇ ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਤੁਰੰਤ ਇੱਥੇ ਪਹੁੰਚਾ, ਕਿਉਂਕਿ ਇਹ ਸਾਰੇ ਮੇਰੇ ਬਹੁਤ ਸਤਿਕਾਰਯੋਗ ਨੇ। ਭਾਰਤੀ ਕਿਸਾਨ ਯੂਨੀਅਨ ਜਿਹੜੀ ਆ, ਉਹ ਤੁਹਾਨੂੰ ਪਤਾ ਕਿ ਚਾਹੇ ਉਹ ਕੋਈ ਫੈਕਸ਼ਨ ਹੈ, ਸਾਰੇ ਹੀ ਲੁਕਾਈ ਦੀ ਸੇਵਾ ਕਰ ਰਹੇ, ਸਾਰੇ ਕਿਸਾਨਾਂ ਦੀ ਸੇਵਾ ਕਰ ਰਹੇ, ਸਾਰੇ ਲੋਕਾਂ ਦੀ ਸੇਵਾ ਕਰਦੇ। ਇਹ ਤਾਂ ਝੰਡਾ ਚੱਕਦੇ ਨੇ ਜ਼ੁਲਮ ਦੇ ਖਿਲਾਫ, ਇਹ ਤਾਂ ਝੰਡਾ ਚੱਕਦੇ ਲੋਕਾਂ ਦੀ ਮਦਦ ਦੇ ਵਾਸਤੇ, ਤੇ ਤੁਸੀਂ ਇਹਨਾਂ ਦੇ ਝੰਡੇ ਦੇ ਉੱਤੇ ਚੋਰੀ ਦੇ ਪਰਚੇ ਦਰਜ ਕੀਤੇ ਯਾਰ। ਸਾਡੇ ਕਾਂਗਰਸ ਦੇ ਲੀਡਰ ਰਛਪਾਲ ਸਿੰਘ ਬੱਚਾ ਜੀ ਵੀ, ਜਿਹੜੇ ਇੱਕ ਖਾਨਦਾਨੀ ਬੰਦੇ ਨੇ, ਉਹਦੇ ਤੇ ਚੋਰੀ ਦਾ ਪਰਚਾ ਦਰਜ ਕੀਤਾ, ਜਿਹੜਾ 10 ਲੱਖ ਰੁਪਇਆ ਇਸ ਫਲੱਡ ਰਿਲੀਫ ਘੱਟੋ ਘੱਟ ਕਹਿ ਰਿਹਾ, ਇਹ ਤੋਂ ਵੱਧ ਸ਼ਾਇਦ ਉਹਨਾਂ ਦੇ ਪਰਿਵਾਰ ਨੇ ਕੰਟਰੀਬਿਊਟ ਕੀਤਾ ਹੋਊਗਾ। ਬਸ ਮੈਂ ਇਹ ਕਹਿਣਾ ਚਾਹੁੰਦਾ ਕਿ ਬਹੁਤ ਮਾੜੀ ਹਰਕਤ ਕੀਤੀ ਹੈ ਔਰ ਕਰਮਾਂ ਦਾ ਫਲ ਇੱਥੇ ਮਿਲ ਜਾਣਾ ਭਾਈ ਸਾਹਿਬ ਸਾਰਿਆਂ ਨੂੰ, ਜਿਹੜੇ ਜਿਹੜੇ ਕੰਮ ਗਲਤ ਕਰ ਰਹੇ ਨੇ ਇੱਥੇ ਹੀ ਮਿਲਣਾ ਵਾ। ਇਸੇ ਧਰਤੀ ਤੇ ਜਾਣ ਤੋਂ ਪਹਿਲਾਂ ਤੁਹਾਡੇ ਸਾਹਮਣੇ ਆਉਂਦਾ, ਲੇਕਿਨ ਸ਼ਾਇਦ ਸਬਕ ਨਹੀਂ ਸਿੱਖ ਰਹੇ। ਅਗਰ ਕੋਈ ਇਨਸਾਫ ਦਾ ਮਾੜਾ ਮੋਟਾ ਕਿਸੇ ਨੂੰ ਫਿਕਰ ਹੈ, ਇੰਨਾ ਚੀਚੀ ਜਿੰਨਾ, ਤਾਂ ਚਾਹੇ ਉਹ ਮੁੱਖ ਮੰਤਰੀ ਮੇਰੀ ਕੋਈ ਇਹ ਵੀਡੀਓ ਦੇਖ ਲਵੇ, ਚਾਹੇ ਕੋਈ ਚੀਫ ਸੈਕਟਰੀ, ਚਾਹੇ ਕੋਈ DGP ਜਾਂ ਸਾਡੇ ਜ਼ਿਲ੍ਹੇ ਦਾ SSP ਤੇ ਜਾਂ ਪੁਲਿਸ ਵਾਲੇ, ਇੰਨਾ ਕਹਿਰ ਮਤ ਢਾਓ। ਜੇ ਤੁਹਾਡੇ ਵਿੱਚ ਕੋਈ ਮਾੜੀ ਜਿਹੀ ਬਕਾਇਆ ਇਨਸਾਨੀਅਤ ਹੈ ਤਾਂ ਮੈਂ ਮੰਗ ਕਰੂੰਗਾ ਕਿ ਇਹਨਾਂ ਦੋਨਾਂ ਨਿਰਦੋਸ਼ ਵਿਅਕਤੀਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਔਰ ਇਹ ਪਰਚਾ ਰੱਦ ਕੀਤਾ ਜਾਵੇ, ਕਿਉਂਕਿ ਇਹ ਸਮਾਂ ਤਾਂ ਅੱਜ ਤੁਹਾਡਾ, ਤੁਹਾਨੂੰ ਲੱਗਦਾ ਕਿ ਬੜਾ ਵੱਡਾ ਸਮਾਂ ਤੁਹਾਡਾ, ਇਹ ਸਮਾਂ ਸਦਾ ਕਦੀ ਕਿਸੇ ਦਾ ਨਹੀਂ ਰਿਹਾ। ਇੱਥੇ ਵੱਡੇ ਵੱਡੇ ਬਾਦਸ਼ਾਹ ਨਹੀਂ ਲੱਭੇ ਕਦੀ ਤਾਈਂ, ਬੜੇ ਵੱਡੇ ਵੱਡੇ ਆਪਣੇ ਆਪ ਨੂੰ ਕੀ ਕਹਿੰਦੇ ਆ ਕਿ ਮੁੱਖ ਮੰਤਰੀ ਕਹਿੰਦੇ ਸੀ, ਉਹ ਨਹੀਂ ਲੱਭੇ। ਸਮਾਂ ਤਾਂ ਬਦਲਣਾ ਹੀ ਆ। ਅਸੀਂ ਤਾਂ ਕਰਾਂਗੇ 100% ਜਸਟਿਸ। ਆ ਜੋ ਕੁਝ ਸਾਡੇ ਨਾਲ ਹੋਇਆ, ਕੱਲੇ ਕੱਲੇ ਪਰਚੇ ਦਾ ਹਿਸਾਬ ਦੇਣਾ ਪਵੇਗਾ ਜਿਨ੍ਹਾਂ ਲੋਕਾਂ ਨੇ ਪਰਚੇ ਦਰਜ ਕੀਤੇ। ਮਤ ਸਮਝਣਾ ਕਿ ਅਸੀਂ ਭੁੱਲ ਜਾਵਾਂਗੇ, ਮਤ ਸਮਝਣਾ ਕਿ ਇਹਦੀ ਕੋਈ ਅਕਾਊਂਟੇਬਿਲਿਟੀ ਨਹੀਂ ਹੋਊਗੀ। ਅੱਜ ਕਰ ਲਓ ਤੁਸੀਂ ਜੇ ਤੁਹਾਡੀਆਂ ਮਨਮਾਨੀਆਂ ਆ ਰਹੀਆਂ ਨੇ, ਲੇਕਿਨ ਜਿਹੜਾ ਅੱਜ ਦੇ ਦਿਹਾੜੇ ਤੇ ਘਰੋਂ ਚੱਕ ਕੇ ਗੁਰਪੁਰਬ ਵਾਲੇ ਦਿਨ ਸ਼ਰੀਫ ਬੰਦਿਆਂ ਨੂੰ, ਪਾਏਦਾਰ ਬੰਦਿਆਂ ਨੂੰ, ਜੁਝਾਰੂਆਂ ਨੂੰ, ਜਿਹੜੇ ਕਿਸਾਨਾਂ ਦੀ ਲੜਾਈ ਲੜਦੇ, ਇਹ ਜਿਹੜਾ ਨਿਰਮਲ ਸਿੰਘ ਬਾਜਵਾ ਤੇ ਸੋਨੂ ਹੋਣੀਂ, ਇਹ ਪੂਰਾ ਡੇਢ ਸਵਾ ਸਾਲ ਉੱਥੇ ਦਿੱਲੀ ਦੇ ਮੋਰਚੇ ਤੇ ਰਹੇ ਨੇ, ਇਹਨਾਂ ਨੂੰ ਚੋਰ ਬਣਾਤਾ ਤੁਸੀਂ। ਇਸ ਕਰਕੇ ਅੱਜ ਸਾਡੀ ਇਹ ਮੰਗ ਹੈਗੀ ਆ, ਮੈਂ ਇਸ ਗੈਰ ਕਾਨੂੰਨੀ ਅਰੈਸਟ ਦਾ ਔਰ ਬਦਲਾਖੋਰੀ ਦੇ ਪਰਚੇ ਦਾ ਸਖਤ ਵਿਰੋਧ ਕਰਦਾ। ਔਰ ਮੈਂ ਇੱਕ ਵਾਰ ਫਿਰ ਕਹਿਣਾ ਕਿ ਸਰਕਾਰ ਨੂੰ ਇਹ ਕਹਿਣਾ ਕਿ ਬਿਨਾਂ ਸ਼ਰਤ ਰਿਹਾ ਕਰੋ, ਪਰਚਾ ਕੈਂਸਲ ਕਰੋ, ਵਰਨਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਨਸ਼ੋਰ ਕਰਾਂਗੇ ਕਿ ਇਹਦਾ ਪੁਖਤਾ ਜਵਾਬ ਜਿਹੜਾ ਉਹ ਦਿੱਤਾ ਜਾਵੇ। ਅਗਰ ਕਿਸੇ ਹੋਰ ਨੇ, ਆਹ ਲਓ ਜੋਗਾ ਸਿੰਘ ਜੀ, ਇਹਦੇ ਵੀ ਹੁਣ ਤਾਜ਼ਾ ਹੀ ਪਰਚਾ ਹੋ ਕੇ ਹਟਿਆ, ਜੋਗਾ ਸਿੰਘ ਬਾਜਵਾ, ਇਹ ਵੀ ਉਹਨਾਂ ਦੇ ਪਿੰਡ ਦੇ ਨੇ। ਮੈਂ ਮਾਈਕ ਇਹਨਾਂ ਨੂੰ ਦਿੰਨਾ 2 ਮਿੰਟ ਵਾਸਤੇ, ਤੁਸੀਂ ਵੀ ਦੱਸੋ ਤੇ ਉਸ ਤੋਂ ਬਾਅਦ ਚਾਰ ਨਾਅਰੇ ਵੀ ਲਾਉਣੇ ਜ਼ਰਾ ਸਰਕਾਰ ਦੇ ਖਿਲਾਫ। ਚਲੋ ਜੋਗਾ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਭਾਜੀ ਸਾਹਿਬ ਨੇ, ਜ਼ਰੂਰੀ ਅੱਜ ਇਹਨਾਂ ਨੂੰ ਨਹੀਂ ਇਹ ਕੰਮ ਕਰਨਾ ਚਾਹੀਦਾ। ਜਿੱਦਾਂ ਅੱਜ ਗੁਰੂ ਮਹਾਰਾਜ ਦਾ ਦਿਹਾੜ ਆਪਾਂ ਸਾਰਿਆਂ ਨੇ ਗੁਰਦੁਆਰੇ ਮਨਾਉਣਾ ਸੀ, ਤੇ ਜਦੋਂ ਮੈਨੂੰ ਪਤਾ ਲੱਗਾ ਇਹਨਾਂ ਨੇ ਤੜਕੇ 6 ਵਜੇ ਇਹਨਾਂ ਦੇ ਘਰੋਂ ਚੱਕ ਲਿਆ ਇਹਨਾਂ ਨੂੰ, ਸੋਨੂ ਨੂੰ ਵੀ, ਤੇ ਮੈਂ ਉਸੇ ਵੇਲੇ ਤੁਰੰਤ ਚੌਂਕੀ 'ਚ ਪਹੁੰਚ ਗਿਆ ਨਡਾਲੇ। ਬਹੁਤ ਇਹਨਾਂ ਨੇ ਧੱਕਾ ਕੀਤਾ ਇਹ ਸਰਕਾਰ ਨੇ ਵੀ ਤੇ ਇਸ ਪਾਰਟੀ ਨੇ ਵੀ, ਪਰ ਇਹਨਾਂ ਨੂੰ ਭੁਲੇਖਾ ਵਾ ਭਈ ਜੇਕਰ ਅਸੀਂ ਡਰਨ ਵਾਲੇ ਨਹੀਂ। ਇਹਨਾਂ ਨੇ ਮੇਰੇ ਤੇ ਵੀ ਪਰਚਾ ਕੀਤਾ ਸੀ, ਬਥੇਰੇ ਦਿਨ ਇਹਨਾਂ ਨੇ ਆ 2 ਮਹੀਨੇ ਹੋ ਗਏ ਇਹਨਾਂ ਨੇ ਦੌੜ ਲਾਈ ਆ, ਕੋਈ ਗੱਲ ਨਹੀਂ, ਪਰ ਆਪਾਂ ਬਿਲਕੁਲ ਡਰਨ ਵਾਲੇ ਨਹੀਂ ਗੇ। ਭਾਵੇਂ ਪਰਚੇ 10 ਕਰ ਦੇਣ, ਭਾਵੇਂ 20 ਕਰ ਦੇਣ, ਇਹੋ ਜਿਹੀ ਕੋਈ ਪਰਵਾਹ ਨਹੀਂ। ਪ੍ਰਮਾਤਮਾ ਨੇ ਜੇ ਪਰਚੇ ਸਾਡੇ ਸੱਚ ਦੇ ਹੱਕ ਦੀ ਅਸੀਂ ਲੜਾਈ ਕਰਦੇ ਹਾਂ ਕਿਸਾਨਾਂ ਦੇ ਨਾਲ, ਤੇ ਅਸੀਂ ਖੜੇ ਹਾਂ। ਅੱਜ ਵੀ ਜਿਹੜੇ ਇਹਨਾਂ ਵੀਰਾਂ ਦੇ ਸਾਰਿਆਂ ਦੇ ਪਰਚੇ ਖੜੇ ਹੋਏ ਨੇ, ਅਸੀਂ ਉਸੇ ਵੇਲੇ ਆਪਣੀ ਜਥੇਬੰਦੀ ਨੂੰ ਵੀ, ਹੋਰ ਬੰਦਿਆਂ ਨੂੰ ਵੀ, ਇਹ ਬਾਅਦ ਚ ਕਹਿ ਦਿੰਦੇ ਨੇ ਵੀ ਇਹ ਜਥੇਬੰਦੀ ਦੇ ਬੰਦੇ ਨਹੀਂ ਜਾਂ ਕਾਂਗਰਸੀ ਨੇ। ਅੱਜ ਜਿੰਨੇ ਵੀ ਦੇਖ ਸਕਦੇ ਤੁਸੀਂ ਹਰੀਆਂ ਪੱਗਾਂ ਵਾਲੇ ਬੰਦੇ ਆ, ਇਹ ਸਾਰੇ ਮੇਰੇ ਨਾਲ ਜੁੜੇ ਹੋਏ ਆ। ਇਹ ਮੇਰੇ ਬਲਾਕ ਦੇ ਮੈਂਬਰ ਆ, ਕੋਈ ਪ੍ਰਧਾਨ ਆ, ਕੋਈ ਸੈਕਟਰੀ ਆ, ਇਹ ਸਾਰੇ ਨਾਲ ਸਾਡੇ 24 ਘੰਟੇ ਲੁਧਿਆਣੇ, ਜਲੰਧਰ, ਜਿੱਥੇ ਵੀ ਸਾਨੂੰ ਲੋੜ ਪਈ ਏ ਕਿਤੇ ਵੀ, ਜਿੱਦਾਂ ਦਿੱਲੀ ਇਹਨਾਂ ਨੇ ਪੂਰਾ ਪੂਰਾ ਧਰਨਾ ਲਾ ਕੇ ਸਾਡੇ ਨਾਲ ਇਹਨਾਂ ਨੇ ਸਾਥ ਦਿੱਤਾ ਭਰਾਓ।
ਦਿੱਲੀ ਤੱਕ।
ਜਦ ਖਹਿਰਾ ਸਾਹਿਬ ਨੇ ਵੀ ਉਦੋਂ ਦਿੱਤਾ, ਹੁਣ ਵੀ ਤੁਰੰਤ ਜਦੋਂ ਖਹਿਰਾ ਸਾਹਿਬ ਨੂੰ ਪਤਾ ਲੱਗਾ, ਇਹਨਾਂ ਦੇ ਬੇਟੇ ਨੂੰ ਵੀ, ਇਹਨਾਂ ਨੇ 6 ਵਜੇ ਕਾਲ ਕਰ ਦਿੱਤੀ, ਨਹੀਂ ਤੇ 6 ਵਜੇ ਕੋਈ ਮੰਤਰੀ ਫੋਨ ਨਹੀਂ ਚੱਕਦਾ ਜੀ। ਇਹ ਲੋਕ ਕਹਿੰਦੇ ਨੇ ਜੇ ਕਾਂਗਰਸੀ ਨੇ ਜਾਂ ਅਕਾਲੀ ਨੇ, ਅਸੀਂ ਵੋਟ ਦਾ ਨਹੀਂ ਕਿਸੇ ਨੂੰ ਕਹਿੰਦੇ, ਵੋਟ ਜਿਹਨੂੰ ਮਰਜ਼ੀ ਪਾਓ। ਵੇਖੋ ਵੋਟ ਹਰ ਬੰਦੇ ਨੇ ਪਾਣੀ ਹੈ। ਜਦੋਂ ਅਸੀਂ ਇਹਨਾਂ ਨਾਲ ਜੁੜੇ ਆ, ਅਸੀਂ ਤੇ ਇਹਨਾਂ ਨੂੰ ਹੀ ਪਾਉਣੀ ਹੈ। ਜੇ ਉਹਨਾਂ ਨੂੰ ਦੁੱਖ ਸੀ ਤੇ ਕਿੱਥੋਂ ਦਿੱਲੀਓਂ ਚੱਲ ਕੇ ਉਸੇ ਵੇਲੇ ਪਹੁੰਚੇ, ਮਿੰਟ ਮਿੰਟ ਬਾਅਦ ਫੋਨ ਕਰ ਰਹੇ ਨੇ ਵੀ ਅਸੀਂ ਇੱਥੇ ਪਹੁੰਚ ਗਏ, ਇੱਥੇ ਪਹੁੰਚ ਗਏ। ਇਹਨਾਂ ਨੇ ਚਲੋ ਆਪਣੀ ਕੋਸ਼ਿਸ਼ ਪੂਰੀ ਕੀਤੀ, ਐਸਐਸਪੀ ਨਾਲ, ਡਿਪਟੀ ਨਾਲ ਵੀ, ਜਿੱਥੇ ਵੀ ਤੱਕ। ਮੈਂ ਇਹਨਾਂ ਨੂੰ ਫਿਰ ਵੀ ਵੇਖੋ ਕਿੱਥੋਂ ਚੱਲ ਕੇ ਮੌਕੇ ਤੇ ਆਣ ਕੇ ਤੁਸੀਂ ਦੇਖ ਸਕਦੇ ਹੋ, ਆਪਾਂ ਆਣ ਕੇ ਪੂਰੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਬੈਠੇ ਆ। ਇਸ ਕਰਕੇ ਅਸੀਂ ਇਹਨਾਂ ਨੂੰ ਭਰਾਈ ਪੂਰਾ, ਸਾਨੂੰ ਕੋਈ ਡਰ ਨਹੀਂ, ਅਸੀਂ ਇਹਨਾਂ ਦੇ ਨਾਲ ਖੜੇ ਆ। ਨਿਰਮਲ ਸਿੰਘ ਮੰਡ ਦੇ ਵੀ, ਸੋਨੂ ਭਾਈ ਦੇ ਵੀ, ਉਹ ਦੂਜੇ ਵੀ ਜਿਹੜੇ ਕਿਸਾਨ ਚੱਕੋ ਕਹਿੰਦੇ ਉਹ ਵੀ ਸਾਡੇ ਨਾਲ ਏ। ਜਿਸ ਤਰ੍ਹਾਂ ਬੱਚਾ ਜੀ ਵੀ ਨੇ, ਇਹਨਾਂ ਨੇ ਸਾਡੇ ਨਾਲ, ਸਾਨੂੰ ਪਤਾ ਜਦੋਂ ਮੰਡ 'ਚ ਇਹਨਾਂ ਨੇ ਪੂਰਾ ਸਾਥ ਰਾਸ਼ਨ ਦਾ, ਅਚਾਰ ਦਾ, ਚੌਖਰ ਦਾ ਭਾਈ ਉੱਥੇ ਵੰਡ ਕੇ ਹੀ ਦਿੰਦੇ ਰਹੇ। ਸਾਡੇ ਕੋਲ ਵੀਡੀਓ ਖੁਦ ਆ, ਹਰ ਬੰਦੇ ਨੇ ਉੱਥੇ ਹਿੱਸਾ ਪਾਇਆ ਭਰਾਓ। ਤੇ ਉਹਨਾਂ ਦੇ ਵੀ ਤੁਸੀਂ ਪਰਚਾ ਕਰਨ ਰਹੇ ਹੋ, ਕੱਲ ਨੂੰ ਤੁਸੀਂ ਕਹਿਣਾ ਵੀ ਤੁਸੀਂ ਉਹਦੇ ਨਾਲ ਜੁੜ ਗਏ ਹੋ ਕਾਂਗਰਸੀ ਨਾਲ। ਉਹ ਦੱਸੋ, ਜਦੋਂ ਉਹ ਬੰਦਾ ਸਾਡੇ ਨਾਲ ਦੁੱਖ ਦੀ ਘੜੀ ਮੰਡ ਦੇ ਵਿੱਚ ਸਾਡੇ ਨਾਲ ਸ਼ਾਮਲ ਏ, ਉਹਨੇ ਕਣਕ ਬਿਜਾਈ ਬੀਜ ਦਿੱਤਾ, ਤੇ ਅਸੀਂ ਕਿਉਂ ਨਹੀਂ ਖੜਾਂਦੇ ਬਈ?
ਅਸੀਂ ਤੇ ਹੋਰ ਖੜਾਂਗੇ। ਇਹਨਾਂ ਨੂੰ ਭੁਲੇਖਾ ਏ ਇਹਨਾਂ ਦੀਆਂ ਵੋਟਾਂ ਵਾਟਾਂ ਬਾਰੇ। ਅਸੀਂ ਪਾਰਟੀ ਦਾ ਸਵਾਲ ਨਹੀਂ ਕਰਦੇ। ਇਹ ਏਦਾਂ ਵੋਟਾਂ ਨਹੀਂ ਮਿਲਦੀਆਂ ਜਿੱਦਾਂ ਇਹ ਕਰਦਾ। ਇਹ ਕਿਸੇ ਦੇ ਕੰਮ ਕਰਦਾ। ਮੈਨੂੰ ਵੀ ਖੁਦ ਕਹਿੰਦੇ ਸੀ, ਕਈਆਂ ਬੰਦਿਆਂ ਨੇ ਸੁਣਾ ਕੇ ਲਿਆਈ, ਆ ਜਾ ਤੂੰ ਸਰੋਪਾ ਪਾ ਲਾ ਤੇ ਉੱਥੇ ਤੇਰਾ ਪਰਚਾ ਕੈਂਸਲ ਕਰ ਦਿੰਦੇ। ਕਮਾਲ ਵਾਲੀ ਗੱਲ ਆ। ਉਹ ਨਿੱਕੇ ਨਿੱਕੇ ਪਰਚਿਆਂ ਤੋਂ ਅਸੀਂ ਡਰਨ ਵਾਲੇ ਨਹੀਂ ਹੈਗੇ। ਅਸੀਂ ਹੁਣ ਆਪਣਾ ਤੁਰੰਤ ਕੋਈ ਫੈਸਲਾ ਕਰਾਂਗੇ। ਇਹ ਜਿਹੜਾ ਆਉਣ ਵਾਲਾ ਸਮਾਂ ਆ, ਇਹਨੂੰ ਵੀ ਦੱਸਦੇ ਆ ਵੀ ਪਿੰਡਾਂ 'ਚ ਪੂਰਾ ਇਹਦਾ ਬਾਈਕਾਟ ਕਰਾਂਗੇ ਆਪਾਂ। ਇਹੋ ਜਿਹੀ ਕੋਈ ਡਰਨ ਵਾਲੀ ਗੱਲ ਨਹੀਂ। ਅਸੀਂ ਹਰ ਬੰਦੇ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਬਹੁਤ ਨਮੋਸ਼ੀ ਤੇ ਸ਼ਰਮ ਦੀ ਗੱਲ ਆ, ਬੇਸ਼ਰਮੀ ਹੁੰਦੀ ਨਾ ਹੱਦ। ਇਹ ਜਿਹੜਾ ਪਰਚਾ ਹੋਇਆ ਨਾ 7 ਬੰਦਿਆਂ ਦੇ ਉੱਤੇ ਚੋਰੀ ਦਾ, ਹੜ੍ਹਾਂ ਦੇ ਸਮਾਨ, ਸਰਕਾਰੀ ਸਮਾਨ ਚੋਰੀ ਕਰਨ ਦਾ, ਕਿਸੇ ਨੂੰ ਕੀ ਲੋੜ ਪਈ ਆ ਜੀ? ਸਰਕਾਰ ਨੇ ਕਿਹੜਾ ਸਮਾਨ ਦਿੱਤਾ? ਸਮਾਨ ਤਾਂ ਸਾਰਾ ਆਪ ਮੁਹਾਰੇ ਬਹਾਦਰ ਪੰਜਾਬ ਦੇ ਲੋਕਾਂ ਨੇ ਇੱਕ ਦੂਜੇ ਦੀ ਮਦਦ ਕੀਤੀ, ਸ਼ਾਇਦ ਹਜ਼ਾਰਾਂ ਕਰੋੜਾਂ ਰੁਪਏ ਦੇ ਖਰਚ ਕੀਤਾ, ਤੇ ਤੁਹਾਡੇ 5-7 ਹਜ਼ਾਰ ਰੁਪਏ ਦੀ ਗੰਢ ਚੱਕ ਕੇ ਲੈ ਕੇ ਜਾਣੀ ਸੀ ਕਿਸੇ ਨੇ। ਔਰ ਇਹ ਪਰਚਾ ਦਰਜ ਕਰਾਇਆ ਵਾ ਬੋਕਰ ਪਾਰਟੀ ਦਾ ਐਮਸੀ ਬੂਟਾ ਸਿੰਘ ਬੇਗੋਵਾਲ ਤੋਂ, ਬਾਈ ਨੇਮ। ਮਤਲਬ ਗੱਲ ਇਹਨਾਂ ਨੂੰ ਕੋਈ ਕੰਪਲੇਨੈਂਟ ਵੀ ਨਹੀਂ ਲੱਭਿਆ, ਕੋਈ ਕਿਸਾਨ, ਕੋਈ ਆਰਡੀਨਰੀ ਬੰਦਾ, ਕਿਸੇ ਨੇ ਸ਼ਿਕਾਇਤ ਨਹੀਂ ਕੀਤੀ। ਆਪਣੀ ਪਾਰਟੀ ਦਾ ਇੱਕ ਬੋਕਰ ਦਾ ਬੂਟਾ ਸਿੰਘ ਨੂੰ ਉਹਨਾਂ ਨੇ ਕੰਪਲੇਨੈਂਟ ਬਣਾਇਆ ਇਸ FIR ਵਿੱਚ। ਤਾਂ ਮੈਂ ਤਾਂ ਹੁਣ ਕਹੂੰਗਾ ਕਿ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਸਮਾਂ ਬੜਾ ਬਲਵਾਨ ਆ, ਸਮਾਂ ਤਾਂ ਭਾਈ ਬਦਲਣਾ ਹੀ ਬਦਲਣਾ ਵਾ। ਔਰ ਦੂਜਾ ਜਿਹੜਾ ਉਦਣ ਜਿੱਦਣ ਇਹਨਾਂ ਨੇ ਸਾਡੇ ਗੋਦਾਮ ਤੇ ਤਾਲਾ ਲਾਇਆ, ਜਿੱਥੋਂ ਗੱਲ ਚੱਲੀ 4 ਮਹੀਨੇ ਪਹਿਲਾਂ ਹੜ੍ਹਾਂ ਦੇ ਦੌਰਾਨ, ਜਦੋਂ ਤਾਲਾ ਲਾਇਆ ਸੀ ਰਾਤ ਨੂੰ, ਇੱਕ ਇਹਨਾਂ ਬੌਕਰ ਦਾ ਇੱਕ ਬਹੁਤ ਵਾਹਿਯਾਤ ਸਰਪੰਚ ਆ, ਉਹਨੇ ਆਣ ਕੇ ਸ਼ਰਾਬ, ਰੱਜਿਆ ਸ਼ਰਾਬ ਦੇ ਨਾਲ ਨਿਰਮਲ ਸਿੰਘ ਮੰਡ ਦੇ ਨਾਲ ਗਾਲੀ ਗਲੋਚ ਕੀਤਾ। ਸਾਰੀ ਵੀਡੀਓ ਬਣੀ ਹੋਈ ਆ, ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਹੋਈ ਆ, ਪੁਲਿਸ ਦੀ ਹਾਜ਼ਰੀ ਵਿੱਚ ਪੁਲਿਸ ਵਾਲੇ ਲਾਗੇ ਖੜੇ ਆ, ਪਰ ਉਸ ਸ਼ਰਾਬੀ ਸਰਪੰਚ ਨੂੰ, ਮੂਰਖ ਬੰਦੇ ਨੂੰ ਇਹਨਾਂ ਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਪਰਚਾ ਦਰਜ ਨਹੀਂ ਕੀਤਾ। ਬਸ ਇਦਾਂ ਹੀ ਭੂਤਰੇ ਹੋਏ ਨੇ, ਕਿਉਂਕਿ ਰਾਜ ਆ। ਮੈਂ ਭਗਵੰਤ ਨੂੰ, ਕੇਜਰੀਵਾਲ ਅਗਰ ਕੋਈ ਗੱਲ ਸੁਣਦੇ, ਇੰਨਾ ਇੰਨਾ ਜ਼ੁਲਮ ਮਤ ਢਾਓ ਤੁਹਾਨੂੰ ਕਿ ਜਵਾਬ ਦੇਣਾ ਪੰਜਾਬ ਦੇ ਵਿੱਚ ਮੁਸ਼ਕਲ ਹੋ ਜੇ। ਬਾਕੀ ਮੈਂ ਇੱਕ ਵਾਰ ਫਿਰ ਕਹਿਣਾ ਚਾਹੁੰਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਜੋ ਤੁਸੀਂ ਕੀਤਾ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰਧਾਨ ਸਾਹਿਬ ਤੇ ਸਾਰੇ ਭੁਲੱਥ ਦੇ ਹਲਕੇ ਦੇ ਜਿਹੜਾ ਉਹਨਾਂ ਨੇ ਨਡਾਲੇ ਬੜਾ ਠੋਸ ਰੋਸ ਪ੍ਰਦਰਸ਼ਨ ਕੀਤਾ ਚੌਂਕੀ ਦੇ ਮੂਹਰੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬੋਕਰ ਪਾਰਟੀ ਮੁਰਦਾਬਾਦ, ਬਦਲਾਖੋਰ ਬੋਕਰ ਮੁਰਦਾਬਾਦ, ਬਦਲਾਖੋਰ ਬੋਕਰ ਮੁਰਦਾਬਾਦ, ਬਦਲਾਖੋਰ ਬੋਕਰ ਮੁਰਦਾਬਾਦ, ਬਦਲਾਖੋਰ ਬੋਕਰ ਲੀਡਰ ਮੁਰਦਾਬਾਦ, ਹਲਕਾਏ ਹੋਏ ਇੰਚਾਰਜ ਮੁਰਦਾਬਾਦ, ਹਲਕਾਏ ਹੋਏ ਇੰਚਾਰਜ ਮੁਰਦਾਬਾਦ, ਬੋਕਰ ਪਾਰਟੀ ਮੁਰਦਾਬਾਦ।
ਬਹੁਤ ਬਹੁਤ ਸਾਡੇ ਨਾਲ ਜੁੜਨ ਲਈ ਧੰਨਵਾਦ ਬਈ। ਅਸੀਂ ਤਾਂ ਲੜਾਈ ਪਹਿਲਾਂ ਵੀ ਬੜੀ ਦੇਰ ਦੇ ਲੜੇ ਆਉਂਦੇ ਹਾਂ ਤੇ ਗਾਂਹ ਵੀ ਲੜਾਂਗੇ। ਇਸ ਲਈ ਅੱਜ ਤੁਸੀਂ ਸਾਡੇ ਨਾਲ ਜੁੜੇ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ, ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ ਤਾਂ ਕਿ ਇਹ ਹਾਕਮਾਂ ਤੇ ਰਾਜ ਕਰਨ ਵਾਲਿਆਂ ਤੇ ਪਹੁੰਚ ਸਕੇ। ਭਾਰਤੀ ਕਿਸਾਨ ਯੂਨੀਅਨ ਦਾ ਲਾਈਏ ਨਾਰਾ, ਚੱਲ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਗਰੁੱਪ
ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਕਿਸਾਨਾਂ ਦਾ ਹੱਕ ਕਿਸਾਨਾਂ ਦਾ ਹੱਕ!
ਰੱਖ,
ਝੂਠੇ ਪਰਚੇ ਕਰਨ ਵਾਲੇ ਝੂਠੇ ਪਰਚੇ ਕਰਨ ਵਾਲੇ
ਹਾਏ ਹਾਏ, ਹਾਏ ਹਾਏ। ਦੇਖੋ, ਇਦਾਂ ਵਾ ਕਿ ਆਪਾਂ ਬਹੁਤ ਕੀਤੀ ਨਾਅਰੇਬਾਜ਼ੀ, ਜੇ ਇਹਨਾਂ ਨੂੰ ਮਾੜੀ ਮੋਟੀ ਸ਼ਰਮ ਆ ਤਾਂ ਸਾਡਾ ਗੱਲ ਜ਼ਰੂਰ ਸੁਣਨਗੇ। ਇੱਕ ਮੈਂ ਸਾਰੀਆਂ ਕੱਲੀਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨਹੀਂ, ਜਿੰਨੀਆਂ ਪੰਜਾਬ 'ਚ ਕਿਸਾਨ ਜਥੇਬੰਦੀਆਂ ਕੰਮ ਕਰਦੀਆਂ, ਮੈਂ ਉਹਨਾਂ ਦੇ ਅੱਗੇ ਸਿਰ ਝੁਕਾਉਣਾ ਵਾਂ, ਸਮੇਤ SKM ਦੇ, ਜਿਨ੍ਹਾਂ ਨੇ ਬਹੁਤ ਲੰਬੀ ਲੜਾਈ ਖਨੌਰੀ ਔਰ ਸ਼ੰਭੂ ਮੋਰਚੇ ਤੇ ਲੜੀ, ਦਿੱਲੀ ਲੜੀ, ਔਰ ਇਸੇ ਤਰ੍ਹਾਂ ਹੀ ਕਿਸਾਨ ਮਜ਼ਦੂਰ ਮੋਰਚਾ KMM, ਜਿੰਨੀਆਂ ਵੀ ਇੱਥੇ ਜਥੇਬੰਦੀਆਂ ਲੜ ਰਹੀਆਂ, ਕਿਉਂਕਿ ਤੁਹਾਡੇ ਰਸਤੇ ਅਲੱਗ-ਅਲੱਗ ਹੋ ਸਕਦੇ, ਲੇਕਿਨ ਮੰਜ਼ਿਲ ਸਾਰਿਆਂ ਦੀ ਇੱਕ ਆ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵੀ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।